ਦਲਜੀਤ ਸਿੰਘ ਜੀ, punjab ਦੇ ਇੱਕ ਪਾਸਟਰ ਦੇ ਉੱਤੇ, Pastor Bajinder ਦੇ ਉੱਤੇ ਇੱਕ ਕੁੜੀ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਉਸ ਵੱਲੋਂ ਐਸੇ ਦਾ ਕਿਹਾ ਗਿਆ ਕਿ Pastor Bajinder ਵੱਲੋਂ ਉਹਨਾਂ ਨਾਲ ਜਦੋਂ ਉਹ ਨਾਬਾਲਗ ਸੀਗੀ ਉਦੋਂ ਤੋਂ ਗਲਤ ਕੰਮ ਕੀਤੇ ਸੀਗੇ। ਹੁਣ ਉਸ ਵੱਲੋਂ ਇਲਜ਼ਾਮ ਲਾਏ ਗਏ ਨੇ, ਜਿਸ ਨੂੰ ਲੈ ਕੇ ਕਾਨੂੰਨੀ ਕਾਰਵਾਈ ਇਸ ਪਾਸਟਰ ਦੇ ਖਿਲਾਫ ਸ਼ੁਰੂ ਹੋ ਚੁੱਕੀ ਹੈ। ਜਦੋਂ ਸਾਰੀ ਘਟਨਾ ਸਾਹਮਣੇ ਆਉਂਦੀ ਹੈ, ਕੁੜੀ ਆਪ ਸਾਹਮਣੇ ਆਉਂਦੀ ਹੈ, ਮੀਡੀਆ ਵਿੱਚ ਆ ਕੇ ਉਹ ਆਪਣਾ ਬਿਆਨ ਦਿੰਦੀ ਹੈ, ਸਾਰੀ ਸੱਚਾਈ ਉਹ ਦੱਸਦੀ ਹੈ। ਪਰ ਗੱਲ ਸਿਰਫ ਉਸ ਕੁੜੀ ਸੱਚਾਈ ਦੱਸਣ ਤੱਕ ਹੀ ਸੀਮਿਤ ਨਹੀਂ ਰਹੀ। ਜਿੱਦਾਂ ਇਸ ਕੁੜੀ ਦਾ ਬਿਆਨ ਸਾਹਮਣੇ ਆਇਆ, ਉਸਨੇ ਜਦੋਂ ਸਾਰੀ ਗੱਲ ਜਦੋਂ ਦੱਸੀ ਜੋ ਉਸ ਨਾਲ ਹੋਇਆ, ਉਸ ਤੋਂ ਬਾਅਦ ਜੋ Pastor Bajinder ਹੈ ਉਸਨੇ ਆ ਕੇ ਸਫਾਈਆਂ ਦੇਣੀ ਸ਼ੁਰੂ ਕੀਤੀਆਂ। ਗੱਲ ਸਿਰਫ ਉਹਦੀ ਸਫਾਈਆਂ ਤੱਕ ਵੀ ਸੀਮਿਤ ਨਹੀਂ ਰਹੀ। ਜੋ ਇਸ ਪਾਸਟਰ ਦੇ ਫੋਲੋਅਰ ਸੀਗੇ ਉਹਨਾਂ ਵੱਲੋਂ ਹੁਣ punjab ਦੇ ਵਿੱਚ ਕਹਿ ਲਓ ਕਿ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਸੜਕਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕਿਵੇਂ ਦੇਖਦੇ ਹੋ ਇੱਕ ਪਰਸਨ ਜਿਸ ਦੇ ਉੱਤੇ ਐਡੇ ਕਹਿ ਲਓ ਕਿ ਵੱਡੇ ਇਲਜ਼ਾਮ ਲੱਗੇ ਹੋਣ, ਉਸ ਦੇ ਹੱਕ ਵਿੱਚ ਇਸ ਤਰੀਕੇ ਨਾਲ ਪ੍ਰੋਟੈਸਟ ਕਰਨਾ ਲੋਕਾਂ ਦਾ, ਤੇ ਉਸ ਦੇ ਵੱਲੋਂ ਵੀ ਸੜਕਾਂ ਰੋਕ ਦੇਣੀਆਂ, ਤੇ ਜਿਸ ਤੋਂ ਬਾਅਦ ਕਹਿ ਲਓ ਕਿ ਸਫਾਈ ਤੌਰ ਤੇ ਇਸ ਪਾਸਟਰ ਨੇ ਇੱਥੇ ਕਹਿ ਦਿੱਤਾ ਸ਼ੈਤਾਨ ਕਹਿੰਦੇ ਸ਼ੈਤਾਨ ਦੇ ਕਰਕੇ ਸਾਰਾ ਕੁਝ ਹੋਇਆ। ਕਿਵੇਂ ਦੇਖਦੇ ਹੋ ਉਸ ਵੱਲੋਂ ਕਹਿ ਲਓ ਕਿ ਇਸ ਤਰੀਕੇ ਦਾ ਕਹਿ ਦੇਣਾ ਕਿ ਇੱਕ ਸ਼ੈਤਾਨ ਕਰਕੇ ਉਸ ਕੁੜੀ ਨੇ ਮੇਰੇ ਤੇ ਏਦਾਂ ਇਲਜ਼ਾਮ ਲਾਏ ਨੇ? ਕਿਵੇਂ ਦੇਖਦੇ ਹੋ ਇੰਨਾ ਜ਼ਿਆਦਾ ਬ੍ਰੇਨ ਵਾਸ਼ ਜੋ ਕੀਤਾ ਜਾ ਰਿਹਾ ਉਸ ਨੂੰ, ਕੀ ਕਹੋਗੇ ਇਸ ਬਾਰੇ?
ਦੇਖੋ, ਈਸਾਈ ਪ੍ਰਚਾਰਕ ਜਿਹੜੇ ਨੇ, ਜਿਹੜੇ ਅਸਲੀ ਈਸਾਈ ਪ੍ਰਚਾਰਕ ਨੇ ਨਾ, ਉਹ ਪਿਛਲੇ ਸਮੇਂ ਦੇ ਵਿੱਚ ਇਹਨਾਂ ਦਾ ਵਿਰੋਧ ਕਰ ਚੁੱਕੇ ਨੇ। ਉਹ ਵਿਰੋਧ ਕਰ ਚੁੱਕੇ ਨੇ ਜੋ ਇਹ ਸਟੇਜਾਂ ਦੇ ਉੱਤੇ ਡਰਾਮਾ ਖੇਡਦੇ ਸੀ। ਤੁਸੀਂ ਦੇਖਿਆ ਹੋਣਾ ਕਿਵੇਂ ਮੱਥੇ ਦੇ ਉੱਤੇ ਹੱਥ ਲਾਉਂਦੇ ਆ ਤੇ ਉਹ ਬੰਦਾ ਜਿਹੜਾ ਹੈਗਾ ਉਹ ਕਹਿੰਦਾ ਮੈਂ ਤੇ ਬੋਲਦਾ ਹੀ ਨਹੀਂ ਸੀ, ਮੇਰੀ ਤਾਂ ਜ਼ੁਬਾਨ ਨਹੀਂ ਸੀ ਕੰਮ ਕਰਦੀ, ਤੇ ਇਹਨਾਂ ਨੇ ਹੱਥ ਲਾਇਆ ਤੇ ਉਹਦੇ ਨਾਲ ਮੈਨੂੰ ਪ੍ਰਭੂ ਦੀ ਕਿਰਪਾ ਹੋਈ ਹੈ ਤੇ ਮੈਂ ਬੋਲਣ ਲੱਗ ਪਿਆ। ਜਾਂ ਫਿਰ ਜਿਹੜੇ ਅਪਾਹਿਜ ਲੋਕ ਹੁੰਦੇ ਆ ਉੱਠ ਕੇ ਤੁਰਨ ਲੱਗ ਪੈਂਦੇ ਆ, ਜਾਂ ਹੋਰ ਬੜਾ ਕੁਝ ਤੁਸੀਂ ਦੇਖਿਆ ਹੋਣਾ ਸਟੇਜਾਂ ਦੇ ਉੱਤੇ ਹੁੰਦਾ। ਸੋ ਇਸ ਨੂੰ ਈਸਾਈ ਧਰਮ ਦੇ ਅਸਲੀ ਪ੍ਰਚਾਰਕ ਜਿਹੜੇ ਨੇ, ਪਾਸਟਰ ਜਿਹੜੇ ਨੇ, ਉਹ ਇਹਨੂੰ ਰੱਦ ਕਰ ਚੁੱਕੇ ਆ ਵੀ ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਜਿਹੜੇ ਪੋਪ ਨੇ ਨਾ ਈਸਾਈ ਧਰਮ ਦੇ ਇਸ ਵੇਲੇ, ਉਹ ਕ੍ਰਿਟੀਕਲ ਹਾਲਤ ਦੇ ਵਿੱਚ ਨੇ, ਉਹ ਠੀਕ ਨਹੀਂ ਹੈ। ਸੋ ਜੇ ਇਸ ਤਰ੍ਹਾਂ ਦੀਆਂ ਸ਼ਕਤੀਆਂ ਜਾਂ ਇਸ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਲੋਕਾਂ ਨੂੰ ਠੀਕ ਕਰ ਸਕਦੇ, ਤਾਂ ਮੇਰੇ ਖਿਆਲ ਹੈ ਵੀ ਮਾਣਯੋਗ ਜਿਹੜੇ ਪੋਪ ਨੇ ਉਹ ਵੀ ਠੀਕ ਹੋ ਸਕਦੇ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਖੈਰ, ਇੱਥੇ ਤੱਕ ਗੱਲ ਸੀਮਤ ਨਹੀਂ ਰਹੀ। ਹੁਣ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਨਾ, ਇਹ ਮੈਂ ਇੱਕ ਕੰਨ ਖੋਲਣ ਵਾਲਾ, ਅੱਖਾਂ ਖੋਲਣ ਵਾਲਾ ਤੇ ਦਿਮਾਗ ਖੋਲਣ ਵਾਲਾ ਸਨਸਨੀਖੇਜ਼ ਖਬਰ ਹੈ ਇਹ, ਤੇ ਇਹ ਕਿਸ ਤਰੀਕੇ ਦੇ ਨਾਲ ਸਨਸਨੀਖੇਜ਼ ਹੈ ਇਹਦੇ ਉੱਤੇ ਆਪਾਂ ਅੱਜ ਗੱਲਬਾਤ ਕਰਦੇ ਹਾਂ। ਦੇਖੋ, ਜਿਹੜਾ ਸਟੇਜੀ ਡਰਾਮਾ ਸੀ ਉਹ ਕਿਤੇ ਨਾ ਕਿਤੇ ਆਪਾਂ ਹੱਸ ਕੇ ਸਾਰ ਦਿੰਦੇ ਸੀ ਕਿ ਆਹ ਦੇਖੋ ਕੀ ਕਰਦੇ ਆ, ਪਰ ਜਿਹੜੇ ਉਹ ਕੁੜੀ ਨੇ ਇਲਜ਼ਾਮ ਲਾਏ ਨੇ ਉਹਦੇ ਨਾਲ ਛੇੜਖਾਨੀ ਦੇ ਤੇ ਲਾਏ ਲਾਏ ਆ। ਉਹਨੇ ਜਿਹੜੀ ਅਗਲੀ ਗੱਲ ਕਹੀ ਹੈ, ਸ਼ਾਇਦ ਉਹਦਾ ਧਿਆਨ ਲੋਕਾਂ ਦਾ ਬਹੁਤ ਘੱਟ ਉਹਦੇ ਵੱਲ ਗਿਆ ਕਿ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਗਾਇਬ ਕਰ ਦਿੱਤੀਆਂ ਗਈਆਂ, ਬਹੁਤ ਸਾਰੇ ਮੁੰਡੇ ਨੇ ਜਿਹੜੇ ਗਾਇਬ ਕਰ ਦਿੱਤੇ ਗਏ। ਜੀਪੀ ਰੋਡ ਜਾਂ ਜੀਬੀ ਰੋਡ ਦਿੱਲੀ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਇੱਕ ਵੇਸਵੇ ਪੁਣੇ ਵਾਲਾ ਬਾਜ਼ਾਰ ਹੈਗਾ ਜਿੱਥੇ ਵੇਸਵਾਵਾਂ ਦਾ ਗੜ੍ਹ ਹੈ ਜਿਹਨੂੰ ਕਿਹਾ ਜਾਂਦਾ, ਸੋ ਉੱਥੇ ਵੇਚ ਦਿੱਤੀਆਂ ਗਈਆਂ। ਹੁਣ ਇਹ ਖਬਰ ਸਨਸਨੀਖੇਜ਼ ਕਿਵੇਂ ਹੈ? ਮੈਂ ਜਿੱਥੋਂ ਤੱਕ ਇਸ ਗੱਲ ਨੂੰ ਸਮਝਿਆ, ਇਹਨੂੰ ਐਨਾਲਾਈਜ਼ ਕੀਤਾ ਕਿ ਇੱਕ ਪਾਸੇ punjab ਦੇ ਵਿੱਚ ਨੌਜਵਾਨ ਨਸ਼ੇ ਦੇ ਨਾਲ ਮਾਰੇ ਜਾ ਰਹੇ ਆ ਦੁਸ਼ਮਣੀ ਤਾਕਤਾਂ ਵੱਲੋਂ, ਦੂਸਰੇ ਪਾਸੇ ਜਿਹੜੇ ਕਿਸਾਨ ਨੇ ਉਹ ਕਰਜ਼ੇ ਥੱਲੇ ਦੱਬ ਕੇ ਖੁਦਕੁਸ਼ੀਆਂ ਕਰਵਾਈਆਂ ਜਾ ਰਹੀਆਂ ਉਹਨਾਂ ਕੋਲੋਂ ਕਿ ਉਹ ਬੰਦੇ ਨੂੰ ਉੱਥੇ ਲਿਆ ਕੇ ਖੜਾ ਕਰ ਦੋ ਕਿ ਉਹਦੇ ਕੋਲ ਖੁਦਕੁਸ਼ੀ ਤੋਂ ਇਲਾਵਾ ਕੋਈ ਰਸਤਾ ਹੀ ਨਾ ਬਚੇ। ਤੀਸਰਾ, ਐਕਸੀਡੈਂਟ ਜਿਹੜੇ ਨੇ ਬੜੇ ਵੱਡੇ ਪੱਧਰ ਦੇ ਉੱਤੇ ਹੋ ਰਹੇ ਆ, ਲੋਕ ਨਸ਼ਾ ਖਾ ਕੇ, ਪੀ ਕੇ, ਗੱਡੀਆਂ ਚਲਾ ਰਹੇ ਨੇ, ਨਿੱਤ ਦਿਨ ਨੌਜਵਾਨ ਮੁੰਡੇ ਸਾਡੇ ਜਿਹੜੇ ਐਕਸੀਡੈਂਟਾਂ ਦੇ ਵਿੱਚ ਮਰ ਰਹੇ ਆ। ਸੋ ਇਹਦੇ ਨਾਲ ਨਾਲ ਹੁਣ ਇੱਕ ਤੀਜਾ ਮਾਰੂ ਹਥਿਆਰ ਉਹ ਇਹ ਹੈ ਕਿ ਨਕਲੀ ਪਾਸਟਰ ਬਣਾ ਕੇ ਪੰਜਾਬ ਦੇ ਵਿੱਚ ਭੇਜੇ ਗਏ ਆ। ਸੋ ਇਹਨਾਂ ਦਾ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਅਸਲੀ ਈਸਾਈ ਧਰਮ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਤੇ ਮੈਨੂੰ ਜੋ ਲੱਗ ਰਿਹਾ, ਜੋ ਆਪਾਂ ਇਹ ਦੇਖ ਰਹੇ ਹਾਂ, ਜੋ ਵਿਉਂਤਬੰਦੀ ਕੀਤੀ ਗਈ ਹੈ ਕਿ ਇਹ ਚੌਥਾ ਹਥਿਆਰ ਪੰਜਾਬ ਨੂੰ ਮਾਰਨ ਦੇ ਲਈ ਨਕਲੀ ਪਾਸਟਰਾਂ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ। ਇਹਨਾਂ ਨੂੰ ਕੰਮ ਸੌਂਪਿਆ ਗਿਆ ਈਸਾਈ ਧਰਮ ਵੱਲੋਂ ਨਹੀਂ, ਮੈਂ ਜਿਵੇਂ ਪਹਿਲਾਂ ਗੱਲ ਕਹੀ ਹੈ, ਅਸਲੀ ਈਸਾਈਆਂ ਵੱਲੋਂ ਨਹੀਂ, ਬਲਕਿ ਦੁਸ਼ਮਣ ਤਾਕਤਾਂ ਵੱਲੋਂ ਇਹਨਾਂ ਨੂੰ ਪਲਾਂਟ ਕੀਤਾ ਗਿਆ ਕਿ ਜਿੰਨੇ ਤੁਸੀਂ ਬਣਾ ਹੁੰਦਾ ਈਸਾਈ ਬਣਾਓ, ਜਿਹੜਾ ਨਹੀਂ ਮੰਨਦਾ ਉਹਨੂੰ ਤੁਸੀਂ ਚੱਕ ਕੇ ਗਾਇਬ ਕਰ ਦਿਓ, ਜੀਬੀ ਰੋਡ ਭੇਜ ਦਿਓ, ਮੁੰਡੇ ਮਰਵਾ ਦਿਓ, ਆਹ ਕਰ ਦਿਓ, ਕੁੜੀਆਂ ਮਰਵਾ ਦਿਓ, ਗਾਇਬ ਹੀ ਕਰ ਦਿਓ। ਸੋ ਇਹ ਇੱਕ ਬਹੁਤ ਵੱਡੀ ਤੇ ਸਨਸਨੀਖੇਜ਼ ਗੱਲ ਹੈ ਜਿਹਦੇ ਉੱਤੋਂ ਸਾਨੂੰ ਹੁਣ ਚਿੰਤਤ ਹੋਣ ਦੀ ਵੀ ਲੋੜ ਹੈਗੀ ਹੈ। ਜਿੱਥੇ ਅਸੀਂ ਨਸ਼ਿਆਂ ਦਾ ਵਿਰੋਧ ਕਰ ਰਹੇ ਹਾਂ, ਕਿਸਾਨੀ ਖੁਦਕੁਸ਼ੀਆਂ ਦਾ ਵਿਰੋਧ ਕਰ ਰਹੇ ਹਾਂ, ਐਕਸੀਡੈਂਟਸ ਜਿਹੜੇ ਹੋ ਰਹੇ ਨੇ ਉਹਦਾ ਵਿਰੋਧ ਕਰ ਰਹੇ ਹਾਂ, ਉੱਥੇ ਸਾਨੂੰ ਇਹਦੇ ਖਿਲਾਫ ਵੀ ਖੜੇ ਹੋਣਾ ਪੈਣਾ। ਕੀ ਵਾਕਿਆ ਹੀ Pastor Bajinder ਵਰਗੇ ਜਿਹੜੇ ਨੇ ਉਹ ਅਸਲੀ ਈਸਾਈ ਧਰਮ ਦਾ ਪ੍ਰਚਾਰ ਕਰ ਰਹੇ ਆ? ਤੁਸੀਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਉਹ ਵੀਡੀਓ ਵੀ ਦੇਖੀਆਂ ਹੋਣੀਆਂ ਜਿਹਦੇ ਵਿੱਚ ਉਹ ਡਰਾਮਾ ਕਰਨ ਵਾਲੇ ਲੋਕ ਵੀ ਸਾਹਮਣੇ ਆ ਗਏ ਕਿ ਸਾਨੂੰ ਕਿਹਾ ਗਿਆ ਸੀ ਡਰਾਮਾ ਕਰਨ ਨੂੰ, ਤੁਸੀਂ ਸਟੇਜ ਤੇ ਇਸ ਤਰ੍ਹਾਂ ਕਰਿਓ, ਮੈਂ ਤੁਹਾਡੇ ਸਿਰ ਦੇ ਉੱਤੇ ਹੱਥ ਲਾਵਾਂਗਾ, ਤੁਹਾਡੇ ਉੱਤੇ ਮੈਂ ਆਪਣਾ ਜਿਹੜਾ ਇੱਕ ਧਾਰਮਿਕ ਜੈਕਾਰਾ ਇਹਨਾਂ ਦਾ ਹੁੰਦਾ ਉਹ ਬੋਲਾਂਗਾ ਤੇ ਉਸ ਤੋਂ ਬਾਅਦ ਤੁਸੀਂ ਖੜੇ ਹੋ ਜਾਣਾ। ਫਿਰ ਕਈ ਤੇ ਐਸੇ ਹਾਸੋਹੀਣੇ ਜਿਹੜੇ ਉਹ ਸਿਸਟਮ ਬਣ ਜਾਂਦੇ ਆ ਸਟੇਜ ਦੇ ਉੱਤੇ ਕਿ ਉਹ ਬੰਦੇ ਨੂੰ ਸਮਝ ਨਹੀਂ ਲੱਗਦੀ ਜਿਵੇਂ ਉਹਨੂੰ ਐਕਟਿੰਗ ਸਿਖਾਈ ਹੁੰਦੀ ਹੈ, ਫਿਰ ਲੋਕ ਹੱਸਦੇ ਨੇ। ਸੋ ਇਹ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਇਹ ਨਕਲੀ ਲੋਕ ਤਿਆਰ ਕੀਤੇ ਗਏ ਨੇ। ਇੱਕ ਪਾਸੇ ਇਹਨਾਂ ਨੇ ਵਾਢਾ ਲਾਇਆ ਹੋਇਆ ਪਿੰਡਾਂ ਦੇ ਵਿੱਚ ਗਰੀਬ ਸਿੱਖ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਜਿਹੜਾ ਈਸਾਈ ਬਣਾਉਣ ਦਾ, ਜਿਹੜੇ ਈਸਾਈ ਬਣ ਗਏ ਚਲੋ ਉਹਨਾਂ ਦੇ ਵਿੱਚੋਂ ਉਹ ਸਾਰੀ ਜਿਹੜੀ ਪੰਜਾਬ ਪੰਜਾਬੀਅਤ ਦੀ ਜਿਹੜੀ ਗੱਲਬਾਤ ਹੈ ਉਹ ਨਿਕਲਦੀ ਤੁਰੀ ਜਾਂਦੀ ਹੈ। ਮਤਲਬ ਕਿ ਆ ਜਾ ਕੇ ਆਪਾਂ ਇਹ ਕਹੀਏ ਵੀ ਇੱਕ ਪਾਸੇ ਆਪਾਂ ਇੱਕ ਹੋਰ ਪੱਖ ਜਿਹੜਾ ਭੁੱਲ ਗਏ ਉਹਨੂੰ ਮੈਂ ਨਾਲ ਜੋੜ ਦਿੰਦਾ, ਇੱਕ ਭਈਆਂ ਵਾਲਾ ਪੱਖ ਹੈਗਾ ਕਿ ਕਿਵੇਂ ਸਾਡੇ ਲੋਕ ਬਾਹਰ ਪ੍ਰਵਾਸ ਕਰਵਾਏ ਜਾ ਰਹੇ ਨੇ ਤੇ ਭਈਆ ਲਿਆ ਕੇ ਪੰਜਾਬ 'ਚ ਵਸਾਇਆ ਜਾ ਰਿਹਾ। ਉਸ ਤੋਂ ਬਾਅਦ ਇਹ ਨਕਲੀ ਪਾਸਟਰਾਂ ਦੇ ਜ਼ਰੀਏ ਜਿਹੜੇ ਨੇ ਪੰਜਾਬ ਦੇ ਵਿੱਚ ਈਸਾਈਅਤ, ਉਹ ਭਾਵੇਂ ਅਸਲੀ ਹੈ ਜਾਂ ਨਹੀਂ ਹੈ, ਆਪਾਂ ਅੱਜ ਜਾ ਕੇ ਪੁੱਛ ਲਈਏ ਜਿਹੜੇ ਪਰਿਵਾਰ ਈਸਾਈ ਬਣ ਰਹੇ ਨੇ ਕਿ ਕੀ ਤੁਹਾਨੂੰ ਧਰਮ ਬਾਰੇ ਪਤਾ ਹੈ, ਕੀ ਤੁਹਾਨੂੰ ਉਹਦੇ ਵਿੱਚੋਂ ਨਿਕਲਦਾ ਦਿਸਦਾ ਹੈ, ਸ਼ਾਇਦ ਉਹਨਾਂ ਨੂੰ ਕੁਝ ਵੀ ਨਾ ਪਤਾ ਹੋਏਗਾ। ਪਰ ਆਪਣੀ ਗਰੀਬੀ, ਆਪਣੇ ਘਰਾਂ ਦੇ ਵਿੱਚ ਬਿਮਾਰੀਆਂ, ਸ਼ਾਇਦ ਉਹਦਾ ਇਲਾਜ ਕਰਵਾਉਣ ਕਰਕੇ ਵੀ ਇਹ ਇਲਾਜ ਹੋ ਜਾਊਗਾ, ਇਹ ਠੀਕ ਹੋ ਜਾਣਗੀਆਂ ਵਗੈਰਾ ਵਗੈਰਾ ਵਗੈਰਾ। ਸੋ ਇਹ ਲੋਕ ਪਿੱਛੇ ਲਾਉਂਦੇ ਨੇ। ਇਹ ਲੋਕ ਉਹਨਾਂ ਨੂੰ ਟਾਰਗੇਟ ਕਰਦੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਦੁੱਖ, ਤਕਲੀਫ, ਬਿਮਾਰੀਆਂ ਜਿਹੜੀਆਂ ਹੈਗੀਆਂ ਬੜੇ ਵੱਡੇ ਪੱਧਰ ਤੇ ਹੁੰਦੀਆਂ। ਫਿਰ ਉਹਨਾਂ ਪਰਿਵਾਰਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਫਲਾਨੇ ਥਾਂ ਦੇ ਉੱਤੇ ਸਭਾ ਲੱਗਦੀ ਹੈ ਜਾਂ ਜੋ ਵੀ ਇਹ ਨਾਮ ਦਿੰਦੇ ਨੇ ਉੱਥੇ ਜਾਓ ਤੇ ਇਹ ਠੀਕ ਹੋ ਜਾਂਦੀਆਂ।
ਤੇ ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬ ਦੇ ਵਿੱਚ ਹੁਣ ਕਿਹੜਾ ਪਰਿਵਾਰ ਬਚਿਆ ਜਿੱਥੇ ਇੱਕ ਵੀ ਬਿਮਾਰੀ ਨਾ ਹੋਵੇ? ਸੋ ਲੋਕਾਂ ਦਾ ਕਿਤੇ ਅਟਰੈਕਸ਼ਨ ਬਣ ਜਾਂਦੀ ਹੈ ਵੀ ਹਾਂ ਜਾਈਏ, ਸ਼ਾਇਦ ਸਾਡੀ ਬਿਮਾਰੀ ਹੀ ਠੀਕ ਹੋ ਜਾਏ। ਸੋ ਆਪਾਂ ਜੇ ਹਸਪੀਟਲਾਂ ਦੇ ਵਿੱਚ ਜਾ ਕੇ ਪੈਸਾ ਨਹੀਂ ਖਰਚ ਸਕਦੇ ਤੇ ਜੇ ਇਹੀ ਇਸ ਤਰੀਕੇ ਨਾਲ ਹੀ ਸਾਡੀ ਬਿਮਾਰੀ ਠੀਕ ਹੋ ਜਾਏ। ਸੋ ਫਿਰ ਉਹਦਾ ਮਾਡਲ, ਉਹਦਾ ਨਮੂਨਾ ਬਣਾ ਕੇ ਦਿਖਾਇਆ ਜਾਂਦਾ ਸਟੇਜਾਂ ਦੇ ਉੱਤੇ। ਸਟੇਜ ਦੇ ਉੱਤੇ ਜਦੋਂ ਡਰਾਮਾ ਰਚਿਆ ਜਾਂਦਾ, ਕਿਵੇਂ ਵਾਈਬ੍ਰੇਸ਼ਨ ਹੋਣ ਲੱਗ ਪੈਂਦੀ ਹੈ, ਲੋਕ ਕੰਬਣ ਲੱਗ ਪੈਂਦੇ ਨੇ। ਸੋ ਉਸ ਤੋਂ ਬਾਅਦ ਉਹ ਉੱਠ ਕੇ ਖੜੇ ਹੋ ਜਾਂਦੇ ਆ, ਕੁਝ ਲੋਕ ਚੀਕਾਂ ਮਾਰਦੇ ਨੇ, ਕੁਝ ਲੋਕ ਕੁਝ ਕਰਦੇ ਨੇ। ਸੋ ਇਸ ਤਰੀਕੇ ਦੇ ਨਾਲ ਪਹਿਲਾਂ ਹੋਰ ਵੀ ਬਾਬੇ ਜਿਹੜੇ ਨੇ ਉਹ ਕਰਦੇ ਰਹੇ ਆ, ਪਰ ਇਹ ਰੁਝਾਨ ਜਿਹੜਾ ਆਇਆ ਨਾ, ਇਹ ਬਹੁਤ ਖਤਰਨਾਕ ਰੁਝਾਨ ਹੈ। ਇਹ ਅੱਜ ਨਹੀਂ ਆਇਆ, ਇਹ ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ ਕਿ 84 ਤੋਂ ਲੈ ਕੇ ਅੱਜ ਤੱਕ ਇਹ ਸਾਰਾ ਕੁਝ ਚੱਲ ਰਿਹਾ। ਪੰਜਾਬ ਦੇ ਵਿੱਚ ਡੇਰਾਵਾਦ ਲੈ ਕੇ ਆਉਣਾ, ਨਕਲੀ ਗੁਰੂ ਡੰਮ ਵਗੈਰਾ ਵਗੈਰਾ। ਸੋ ਹੁਣ ਆ ਜਿਹੜਾ ਨਕਲੀ ਪਾਸਟਰ ਜਿਹੜੇ ਲਿਆਂਦੇ ਗਏ ਨੇ, ਇਹਨਾਂ ਨੂੰ ਸਰਕਾਰ ਦੀ ਸ਼ਹਿ। ਹੁਣ ਤੁਸੀਂ ਉਹ ਦੇਖੋ, ਉਹਨੇ ਕਿਹਾ ਵੀ ਮੈਂ ਪੰਜਾਬ ਦਾ ਚੱਕਾ ਜਾਮ ਕਰ ਦਿਆਂਗਾ। ਦੇਖੋ, ਇੱਕ ਰੇਪਿਸਟ ਬੰਦਾ ਹੈ ਜਿਹਨੇ ਰੇਪ ਕੀਤਾ, ਕੁੜੀ ਇਲਜ਼ਾਮ ਲਾ ਰਹੀ ਹੈ ਉਹਦੇ ਉੱਤੇ, ਤੇ ਉਹ ਕਿੱਡਾ ਬੇਕਿਰਕੀ ਦੇ ਨਾਲ ਇਹ ਗੱਲ ਕਹਿ ਰਿਹਾ, ਕਿੱਡਾ ਉਹਦੇ ਹੌਸਲੇ ਬੁਲੰਦ ਨੇ। ਉਹ ਕਹਿੰਦਾ ਵੀ ਮੈਂ ਪੰਜਾਬ ਦਾ ਚੱਕਾ ਜਾਮ ਕਰ ਸਕਦਾ। ਸੋ ਪੰਜਾਬ ਦਾ ਚੱਕਾ ਜਾਮ ਕਰਨ ਦੇ ਲਈ ਤੁਹਾਨੂੰ ਕੋਈ ਤਾਕਤ ਤਾਂ ਪਿੱਛੇ ਚਾਹੀਦੀ ਹੈ ਨਾ, ਕੋਈ ਤੁਹਾਨੂੰ ਕੋਈ ਸਰਕਾਰੀ, ਕੋਈ ਸੈਂਟਰ ਦੀ ਜਾਂ ਕਿਤੋਂ ਹੋਰ ਜਿਹੜੀਆਂ ਤਾਕਤਾਂ ਨੇ ਉਹ ਤੁਹਾਡੇ ਪਿੱਛੇ ਹੋਣ ਤਾਂ ਤੁਸੀਂ ਏਡੇ ਏਡੇ ਵੱਡੇ ਬਿਆਨ ਦੇ ਸਕਦੇ ਹੋ। ਉਹ ਪ੍ਰੋਫੈਸਰ ਦੇ ਉੱਤੇ, ਪ੍ਰੋਫਿਟ ਦੇ, ਮਾਫ ਕਰਨਾ, ਪ੍ਰੋਫਿਟ ਕਹਿ ਦਿੱਤਾ ਮੈਂ, ਇਹ ਜਿਹੜਾ ਤੁਸੀਂ ਬਰਜਿੰਦਰ ਕਹਿ ਰਹੇ ਹੋ ਪਾਸਟਰ ਹੈਗਾ ਜਿਹੜਾ, ਸੋ ਇਹਦੇ ਉੱਤੇ ਪਹਿਲਾਂ ਵੀ ਬਹੁਤ ਇਲਜ਼ਾਮ ਲੱਗੇ। ਤੁਸੀਂ ਦੱਸੋ ਕਿੰਨੇ ਕੁ ਫੜੇ ਗਏ ਆ ਇਹ, ਕਿੰਨਿਆਂ ਕੁ ਨੂੰ ਅੰਦਰ ਕੀਤਾ ਗਿਆ, ਕਿੰਨਿਆਂ ਕੁ ਦੀ ਇਨਵੈਸਟੀਗੇਸ਼ਨ ਹੋਈ ਹੈ, ਕਿੰਨੇ ਕੁ ਜੇਲ੍ਹ ਦੇ ਵਿੱਚ ਨੇ? ਕੋਈ ਬੰਦਾ ਇਹਨਾਂ ਦਾ ਜੇਲ੍ਹ ਦੇ ਵਿੱਚ ਨਹੀਂ ਹੈ। ਹਾਲਾਂਕਿ ਆ ਰੇਪ ਵਾਲੇ ਇਹ ਜਿਹੜੇ ਬਿਆਨ ਨੇ ਨਾ, ਇਹ ਕੁੜੀਆਂ ਪਹਿਲਾਂ ਵੀ ਦਿੰਦੀਆਂ ਰਹੀਆਂ, ਪਰ ਇਹਦੇ ਉੱਤੇ ਸੁਣਵਾਈ ਕੋਈ ਨਹੀਂ ਹੋ ਰਹੀ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਉਹ ਸਿਆਣੇ ਨੇ, ਜਿਵੇਂ ਕੁੜੀ ਨੇ ਆ ਕੇ ਦੱਸ ਦਿੱਤਾ, ਪਰ ਜਿਹੜੇ ਅਨਪੜ੍ਹ ਗਰੀਬ ਮਾਪੇ ਨੇ ਨਾ, ਜਿਹੜੇ ਦੁੱਖਾਂ ਤਕਲੀਫਾਂ ਦੇ ਨਾਲ ਘਿਰੇ ਹੋਏ ਇਹਨਾਂ ਦੇ ਚੰਗਲ 'ਚ ਫਸ ਜਾਂਦੇ ਆ, ਉਹ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਵੀ ਇਹਨਾਂ ਦੇ ਕੋਲ ਭੇਜਦੇ ਆ। ਇਸੇ ਤਰੀਕੇ ਦੇ ਨਾਲ ਸਰਸੇ ਵਾਲਾ ਸਾਧ ਸੀ, ਜਿਹਦੇ ਕੋਲ ਅਨਪੜ੍ਹ ਜਿਹੜੇ ਮਾਪੇ ਸੀ ਉਹ ਆਪਣੀਆਂ ਬੱਚੀਆਂ ਛੱਡ ਆਉਂਦੇ ਸੀ, ਤੇ ਉਹ ਬਾਅਦ ਚ ਕੀ ਸਿੱਟਾ ਨਿਕਲਿਆ, ਕਿੰਨੀਆਂ ਕੁੜੀਆਂ ਦੇ ਨਾਲ ਉਹਨੇ ਗਲਤ ਕੰਮ ਕੀਤੇ, ਕਿੰਨੇ ਸਾਧੂ ਨਪੁੰਸਕ ਬਣਾ ਦਿੱਤੇ ਉਹਨੇ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਕੋਲ ਵੀ ਆਪਣੀਆਂ ਜਵਾਨ ਕੁੜੀਆਂ, ਜਵਾਨ ਮੁੰਡੇ ਭੇਜੇ ਜਾਂਦੇ ਆ। ਸੋ ਉਹਨਾਂ ਦੇ ਨਾਲ ਫਿਰ ਜੋ ਲੱਛਣ ਹੁੰਦੇ ਆ, ਇਸ ਕੁੜੀ ਨੇ ਆ ਕੇ ਬਖੂਬੀ ਦੱਸਿਆ। ਤੇ ਇਹ ਇੱਕ ਪੰਜਾਬ ਦੇ ਲਈ ਅਲਾਰਮਿੰਗ ਸਿਚੁਏਸ਼ਨ ਹੈਗੀ ਹੈ, ਇਹਨੂੰ ਸਾਂਭਣਾ ਪਊਗਾ। ਜੇ ਸਰਕਾਰ ਚਿੰਤਤ ਨਹੀਂ ਹੈਗੀ ਤਾਂ ਲੋਕਾਂ ਨੂੰ ਆਪਣੇ ਪੈਰਾਂ ਦੇ ਉੱਤੇ ਆ ਕੇ ਖੜਾ ਹੋਣਾ ਪਊਗਾ ਕਿ ਭਾਈ ਜਾਗੋ, ਨਹੀਂ ਤਾਂ ਬਹੁਤ ਦੇਰ ਹੋ ਜਾਏਗੀ, ਬਹੁਤ ਦੇਰ ਹੋ ਜਾਏਗੀ। ਕਿੱਥੇ ਜੀਬੀ ਰੋਡ ਹੈ, ਜੀਬੀ ਜਿਹੜਾ ਬਾਜ਼ਾਰ ਹੈਗਾ, ਕਿੱਥੇ ਦਿੱਲੀ ਦੇ ਵਿੱਚ ਹੈ ਜਾਂ ਫਿਰ ਹੋਰ ਸਟੇਟਾਂ ਦੇ ਵਿੱਚ ਨੇ, ਉੱਥੇ ਤੁਹਾਡੀਆਂ ਪੰਜਾਬ ਦੀਆਂ ਬੱਚੀਆਂ ਲਿਜਾ ਕੇ ਵੇਚੀਆਂ ਜਾ ਰਹੀਆਂ। ਸੋ ਇੱਕ ਅਲਾਰਮਿੰਗ ਗੱਲ ਹੈ ਜਿਹੜੀ ਸਾਹਮਣੇ ਆਈ ਹੈ, ਸੋ ਇਹਨੂੰ ਟੈਕਲ ਕਰਨਾ ਪਊਗਾ ਅੱਜ ਹੀ, ਅਦਰਵਾਈਜ਼ ਬਹੁਤ ਦੇਰ ਹੋ ਜਾਏਗੀ। ਜੀ।
ਜੀ ਦਲ ਸਿੰਘ ਜੀ, ਜੋ ਕੁੜੀ ਜੋ ਸਾਹਮਣੇ ਆਈ ਹੈ ਉਸਨੇ ਮੀਡੀਆ ਵਿੱਚ ਕਿਹਾ ਕਿ ਮੈਂ ਜਾਣਾ ਨਹੀਂ ਚਾਹੁੰਦੀ ਸੀ, ਮੈਨੂੰ ਮੇਰੇ ਮਾਂ-ਬਾਪ ਨੇ ਭੇਜਿਆ ਉੱਥੇ ਜਾਣ ਵਾਸਤੇ।
ਹਾਂ
ਤੇ ਉਹ ਕਹਿੰਦੀ ਮੈਂ ਉੱਥੇ ਚਰਚ ਜਾਂਦੀ ਸੀ ਪਰ ਮੇਰਾ ਦਿਲ ਨਹੀਂ ਜਾਣ ਨੂੰ, ਪਰ ਮੈਨੂੰ ਉੱਥੇ ਭੇਜਿਆ ਗਿਆ। ਤੇ ਉਸ ਤੋਂ ਬਾਅਦ ਉਹਨੇ ਜਿਵੇਂ ਸਾਰੀ ਜੋ ਗੱਲ ਹੈ ਉਹ ਮੀਡੀਆ 'ਚ ਉਸਨੇ ਖੁੱਲ੍ਹ ਕੇ ਦੱਸੀ ਹੈ। ਤੇ ਉਹ ਕੁੜੀ ਬਹੁਤ ਹੀ ਡਰੀ ਹੋਈ ਸੀਗੀ। ਉਸ ਕੁੜੀ ਨੇ ਇੱਥੇ ਕਿਹਾ ਕਿ ਸਾਨੂੰ ਧਮਕੀ ਮਿਲਦੀ ਪਈਆਂ ਨੇ, ਹਾਲੇ ਸਾਨੂੰ ਧਮਕੀ ਮਿਲ ਰਹੀ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ।
ਜੀ,
ਤੇ ਇੰਨਾ ਜੋ ਦਬਾਅ ਪ੍ਰੈਸ਼ਰ ਉਸ ਕੁੜੀ ਤੇ ਪੈ ਰਿਹਾ ਹੈ। ਚਲੋ ਜੇ ਸਾਰਾ ਕੇਸ ਸੀਗਾ ਤਾਂ ਉੱਥੇ ਜੋ ਉਹਦੇ ਜੋ ਇਸ ਕਹਿ ਲਓ ਕਿ ਬਰਜਿੰਦਰ ਦੇ ਸਮਰਥਕ ਨੇ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਕਹਿ ਲਓ ਕਿ ਜਾਣ ਕੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਾਰਾ ਇੱਕ ਪ੍ਰੈਸ਼ਰ ਉਸ ਫੈਮਿਲੀ ਉੱਤੇ, ਉਸ ਕੁੜੀ ਉੱਤੇ ਜਿਸ ਦੀ ਉਮਰ ਜ਼ਿਆਦਾ ਵੀ ਨਹੀਂ ਹੈ, ਉਸ ਦੇ ਉੱਤੇ ਬਿਲਡ ਹੋ ਰਿਹਾ, ਉਸਦੇ ਉੱਤੇ ਉਹਨੂੰ ਦਬਾਇਆ ਵੀ ਜਾ ਰਿਹਾ ਇਸ ਨਾਲ।
ਡੈਫੀਨੇਟਲੀ 100% ਤੁਸੀਂ ਜਿਹੜੀ ਗੱਲ ਕਹੀ ਹੈ ਨਾ, ਜੋ ਮੈਂ ਪਹਿਲਾਂ ਗੱਲ ਕਹੀ ਸੀ ਉਹਦੇ ਉੱਤੇ ਤੁਸੀਂ ਮੋਹਰ ਲਾਈ ਹੈ ਕਿ ਮਾਪੇ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਮਜਬੂਰ ਕਰਦੇ ਆ ਜਾਣ ਵਾਸਤੇ। ਸੋ ਇਹ ਕੁੜੀ ਦੇ ਨਾਲ ਵੀ ਇਸ ਤਰ੍ਹਾਂ ਹੋਇਆ।
ਤੇ ਬਲਜੀਤ, ਮੈਂ ਇੱਕ ਗੱਲ ਹੋਰ ਐਡ ਕਰਾਂਗਾ ਕਿ ਹਾਲੇ ਇਸ ਪੁਲਿਸ ਦੀ ਕਾਰਵਾਈ ਚੱਲਦੀ ਪਈ ਹੈ। ਪੁਲਿਸ ਨੇ ਭਰੋਸਾ ਦਿੱਤਾ ਕਿ ਅਸੀਂ ਨਿਰਪੱਖ ਹੋ ਕੇ ਜਾਂਚ ਕਰਾਂਗੇ। ਚਲੋ ਪੁਲਿਸ ਦੀ ਜੋ ਜਾਂਚ ਹੋਏਗੀ, ਉਸ ਜੋ ਨਿਕਲ ਕੇ ਸਾਹਮਣੇ ਆਏਗਾ ਉਹ ਤਾਂ ਆਏਗਾ, ਪਰ ਜੋ ਉਸਦੇ ਫੋਲੋਅਰਸ ਨੇ ਉਹ ਤਾਂ ਪਹਿਲਾਂ ਤੋਂ ਹੀ ਕਹਿ ਲਓ ਕਿ ਉਸ ਕੁੜੀ ਦੇ ਖਿਲਾਫ ਟੁੱਟ ਕੇ ਪੈ ਗਏ ਨੇ। ਉਹ ਸੋਸ਼ਲ ਮੀਡੀਆ ਤੋਂ ਉਸਦੇ ਹੱਕ ਵਿੱਚ ਕਮੈਂਟ ਹੋ ਰਹੇ ਨੇ, ਉਹਦੇ ਬਰਜਿੰਦਰ ਦੇ ਹੱਕ ਵਿੱਚ ਕਮੈਂਟ ਹੋ ਰਹੇ ਨੇ, ਉਸ ਕੁੜੀ ਨੂੰ ਗਲਤ ਬੋਲਿਆ ਜਾ ਰਿਹਾ ਹੈ, ਕਿਵੇਂ ਲੋਕ ਤਾਂ ਉਹਦੇ ਤੇ ਆ ਗਏ ਨੇ। ਤਾਂ ਲੋਕ ਜੇ ਉਸ ਨੂੰ ਇਸ ਪਾਸਟਰ ਨੂੰ ਜੇ ਗਲਤ ਠਹਿਰਾਇਆ ਵੀ ਜਾਂਦਾ, ਦੋਸ਼ੀ ਠਹਿਰਾਇਆ ਵੀ ਜਾਊਗਾ, ਤਾਂ ਤੁਹਾਨੂੰ ਲੱਗਦਾ ਨਹੀਂ ਲੋਕ ਫਿਰ ਵੀ ਕਹਿ ਲਓ ਕਿ ਨਹੀਂ ਸਮਝਣਗੇ ਉਸ ਚੀਜ਼ ਨੂੰ, ਇਹ ਫਿਰ ਵੀ ਉਸਦੇ ਸਮਰਥਨ ਖੜੇ ਹੋ ਜਾਣਗੇ? ਜਿਹੜਾ ਇੱਕ ਪਾਸਟਰ ਕਹਿ ਲਓ ਕਿ ਇੰਨੀ ਵੱਡੀ ਗੱਲ ਕਹਿ ਰਿਹਾ ਹੈ ਕਿ ਉਸ ਕੁੜੀ ਉੱਤੇ ਸ਼ੈਤਾਨ ਸੀਗਾ ਜੀ, ਤਾਂ ਉਹ ਕੁੜੀ ਨੇ ਏਦਾਂ ਬਿਆਨ ਦਿੱਤਾ ਹੈ। ਇਸ ਤੋਂ ਬਾਅਦ ਲੋਕਾਂ ਨੂੰ ਹੋਰ ਕਿੰਨਾ ਗੁੰਮਰਾਹ ਕੀਤਾ ਜਾ ਸਕਦਾ ਹੈ? ਉਹਨਾਂ ਤੋਂ ਕੀ ਉਮੀਦ ਕੀਤੀ ਜਾਏਗੀ ਲੋਕ ਜੋ ਉਹਦੇ ਹੱਕ ਵਿੱਚ ਖੜੇ ਨੇ?
ਦੇਖੋ, ਸਰਕਾਰਾਂ ਇਹੋ ਜਿਹੇ ਬਾਬਿਆਂ ਨੂੰ, ਇਹੋ ਜਿਹੇ ਪਾਸਟਰਾਂ ਨੂੰ ਜਾਂ ਫਿਰ ਜਿਹੜੀਆਂ ਸਮਾਜ ਵਿਰੋਧੀ ਸ਼ਖਸੀਅਤਾਂ ਹੁੰਦੀਆਂ, ਲੋਕ ਹੁੰਦੇ ਨੇ, ਉਹਨਾਂ ਨੂੰ ਉਭਾਰਦੇ ਨੇ। ਪਹਿਲਾਂ ਉਹਨਾਂ ਨੂੰ ਸਮਰਥਨ ਦਿੰਦੀਆਂ ਸਰਕਾਰਾਂ, ਜਿਵੇਂ ਕਿ ਸਰਸੇ ਵਾਲੇ ਸਾਧ ਨੂੰ ਦਿੱਤਾ। ਉਹਦਾ ਨਤੀਜਾ ਕੀ ਨਿਕਲਿਆ? ਪੰਚਕੂਲੇ ਦੇ ਵਿੱਚ 90 ਬੰਦਿਆਂ ਦੀ ਮੌਤ ਹੋਈ, ਕਿੰਨੀ ਸਰਕਾਰੀ ਪ੍ਰਾਪਰਟੀ ਸਾੜੀ ਗਈ। ਉਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉਹਨੂੰ ਕਾਬੂ ਕਰਕੇ ਹੈਲੀਕਾਪਟਰ ਦੇ ਵਿੱਚ ਚਾੜਿਆ ਗਿਆ। ਹੁਣ ਜੇ ਇਹ ਪਾਸਟਰ ਹੈ ਜਿਹੜਾ ਧਮਕੀਆਂ ਦੇ ਰਿਹਾ, ਧਮਕੀ ਉਹੀ ਗੱਲ ਆ ਗਈ ਨਾ ਫਿਰ। ਜੇ ਕੋਈ ਸਿੱਖ ਸੰਸਥਾ ਕਿਸੇ ਦਾ ਇੱਕ ਜਣੇ ਦਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਤਾਂ ਫਿਰ ਸਾਰੇ ਹੀ ਉਹਦੇ ਪਿੱਛੇ ਹੱਥ ਧੋ ਕੇ ਪੈ ਜਾਂਦੇ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਕਿਵੇਂ ਨਿਹੰਗ ਸਿੰਘਾਂ ਦੇ ਗੁੱਟ ਤੋੜ ਦਿੱਤੇ ਗਏ ਵਗੈਰਾ ਵਗੈਰਾ, ਸਾਰਾ ਕੁਝ ਹੋਇਆ। ਹੁਣ ਇਹ ਬੰਦਾ ਜਿਹੜਾ ਹੈਗਾ ਉਹ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ। ਇਹਦੇ ਸਮਰਥਕ ਜਿਹੜੇ ਨੇ ਉਸੇ ਤਰੀਕੇ ਦੇ ਨਾਲ ਜਿਵੇਂ ਸਰਸੇ ਵਾਲੇ ਸਾਧ ਦੇ ਸਮਰਥਕ ਜਿਹੜੇ ਕਹਿੰਦੇ ਸੀ ਵੀ ਜੇ ਸਾਡੇ ਬਾਬੇ ਨੂੰ ਫੜਿਆ ਤੇ ਆਪਾਂ ਆਹ ਕਰ ਦਿਆਂਗੇ, ਆਪਾਂ ਫੂਕ ਦਿਆਂਗੇ, ਪੰਜਾਬ ਫੂਕ ਦਿਆਂਗੇ, ਹਰਿਆਣਾ ਫੂਕ ਦਿਆਂਗੇ, ਪੰਚਕੂਲਾ ਫੂਕ ਦਿਆਂਗੇ, ਇਸੇ ਤਰੀਕੇ ਦੇ ਨਾਲ ਇਹ ਵੀ ਇੱਕ ਫੌਜ ਆਪਣੀ ਤਿਆਰ ਕਰ ਰਿਹਾ। ਸੋ ਉਹ ਫੌਜ ਓਨੀ ਵੱਡੀ ਹੋ ਜੇ ਅਖੀਰ ਜਾ ਕੇ ਕਿ ਤੁਹਾਨੂੰ ਫਿਰ ਸਰਸੇ ਵਾਲੇ ਸਾਧ ਵਾਲਾ ਕਾਰਨਾਮਾ ਜਾਂ ਉਹ ਘਟਨਾਕ੍ਰਮ ਦੁਬਾਰਾ ਹੋਵੇ, ਉਹਦੇ ਨਾਲੋਂ ਪਹਿਲਾਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਦੇ ਉੱਤੇ ਨੱਥ ਪਾ ਲਓ। ਜਦੋਂ ਤੁਹਾਡੇ ਹੱਥੋਂ ਨਿਕਲ ਗਏ ਤਾਂ ਫਿਰ ਤੁਸੀਂ ਕਿੱਧਰ ਨੂੰ ਜਾਓਗੇ? ਅੱਜ ਪੰਜਾਬ ਦਾ ਸਿੱਖ ਹੀ ਨਹੀਂ, ਹਿੰਦੂ ਜਾਂ ਹੋਰ ਜਿਹੜੇ ਧਰਮ ਨੇ ਉਹ ਸਾਰੇ ਖਤਰੇ ਦੇ ਵਿੱਚ ਨੇ। ਇਸ ਨੂੰ ਲੈ ਕੇ ਜਵਾਨ ਬੱਚੀਆਂ, ਬੱਚੇ ਜਿਹੜੇ ਨੇ ਉਹ ਸਾਰੇ ਖਤਰੇ ਦੇ ਵਿੱਚ ਨੇ ਇਹ ਸਾਰਾ ਕੁਝ ਲੈ ਕੇ। ਸੋ ਇਹ ਬਹੁਤ ਵੱਡੀ ਇੱਕ, ਮੈਂ ਜਿਵੇਂ ਪਹਿਲਾਂ ਕਿਹਾ ਕਿ ਅਲਾਰਮਿੰਗ ਸਿਚੁਏਸ਼ਨ ਬਣੀ ਹੋਈ ਹੈ। ਇਹਦੇ ਉੱਤੇ ਸਰਕਾਰਾਂ ਨੂੰ ਵੀ ਕੰਮ ਕਰਨਾ ਚਾਹੀਦਾ ਤੇ ਲੋਕਾਂ ਨੂੰ ਵੀ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ।
ਜੀ ਤੇ ਸਰ ਤੁਹਾਨੂੰ ਨਾਲ ਜੁੜਨ ਦੇ ਲਈ, ਜਿੱਦਾਂ ਇਸ ਮਾਮਲੇ 'ਚ ਹੋਰ ਵੱਡੀ ਅਪਡੇਟ ਆਉਂਦੀ ਹੈ, ਦਰਸ਼ਕਾਂ ਦੇ ਅੱਗੇ ਕਹਿ ਲਓ ਕਿ ਹੋਰ ਜੋ ਸੱਚ ਹੋਣਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।